ਕਬੱਡੀ, ਕਬੱਡੀ,
ਫਰਿਆਦ, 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 ਫਰਿਆਦ।
ਧਨੌਲੇ ਪਿੰਡ ਵਾਲਿਆ ਵੇ ਮੁੱਲ ਤੈਨੂੰ ਪੈਣਾ ਤਾਰਨਾ। ਰਾਜੇ ਖੇਲੇ ਨੇ ਆ ਮਹਾਰੇ ਲਿਖਤਾ, 2 ਸੈਕਿੰਡ 'ਚ ਕਬੱਡੀ ਪਾਈ ਐ। ਲਓ ਇਸ ਸਮੇਂ ਪਈ ਹੋਈ ਕਾਲੇ ਦੀ ਕਬੱਡੀ ਤੇ ਦੂਸਰੇ ਪਾਸੇ ਸ਼ੀਲੂ ਇਸ ਸਮੇਂ ਦੌਰ ਚੱਲਦਾ ਧਨੌਲੇ ਵਾਲਾ। ਇਹ ਲੱਗਦਾ ਹੁਣ ਭੱਜਣਾ ਮੁਸ਼ਕਲ ਹੋ ਗਿਆ, ਪਰ ਹੰਡੇ ਖਿੱਚ ਖਿੱਚ ਜੱਟਪੁਰੀਆ ਮਾਨ ਮਾਨ ਕਰਦਾ। ਆਹ ਦੇਖਿਓ ਇਸ ਸਮੇਂ ਕਾਲੇ ਦੀ ਕਬੱਡੀ ਦੇ ਉੱਪਰ ਸ਼ਾਨਦਾਰ ਜੱਫਾ ਲੱਗ ਗਿਆ।
ਸ਼ੀਲੂ, ਸ਼ੀਲੂ ਜੀ ਫਰੋਮ ਦੁਬਈ, ਸਾਰੀਆਂ ਸ਼ਖਸੀਅਤਾਂ ਨੂੰ ਜੀ ਆਇਆਂ ਨੂੰ, ਸਾਰੀਆਂ ਸ਼ਖਸੀਅਤਾਂ ਨੂੰ ਜੀ ਆਇਆਂ ਨੂੰ ਆਖਦੇ ਆ। ਲਓ ਇਧਰਲੇ ਪਾਸੇ ਮੈਦਾਨ ਦੇ ਵਿੱਚ ਕਬੱਡੀ, ਆਹ ਨੌਜਵਾਨ ਕੌਣ? ਆਹ ਫਰਿਆਦ, ਦੁਨੀਆ ਦਾ ਮੰਨਿਆ ਪਰਮੰਨਿਆ ਕਬੱਡੀ ਖਿਡਾਰੀ, ਦੁਨੀਆ ਦਾ ਚੋਟੀ ਦਾ ਕਬੱਡੀ ਖਿਡਾਰੀ। ਚੀਟੀਆਂ ਨਿਕਲ ਕੋਈ ਨਾ ਕੋਈ, ਮੀਣੀ ਦਾ ਵੀ ਗੁਰਲਾਲ ਦਾ ਕਰਕੇ ਜਾਦੂ ਹੋਵੇ ਸਕਰਾ ਖੜ ਜਾਂਦਾ ਹੈ। ਜੱਸਾ ਮਾਰੇ ਡਾਹ ਨਾਲ ਨੂੰ ਲੱਤੀਂ ਵੜ ਜਾਂਦਾ ਹੈ। ਆਹ ਜਤਿੰਦਰ ਵੀਰੇ ਕੋਲੋਂ ਕਿਹੜਾ ਰੇਡਰ ਬਚਦਾ ਹੈ? ਕੀਪਾ ਭਰੇ ਬਗਲ ਸਿਕੰਦਰ ਕੂਹਣੀ ਫੜਦਾ ਹੈ। ਫਰਿਆਦ, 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 ਫਰਿਆਦ। ਕੋਈ ਮੁੱਲ ਨਹੀਂ ਆ ਜੱਫੇ ਦਾ ਵੀ ਕੋਈ।
ਮੁੜਕਾ ਵੀ ਐ ਝੋਰਿਆ, ਓ ਆਹ ਟੱਕਰ ਵੀ ਓ ਤੇਜ਼ ਹੋ ਗਈ, ਸਭ ਤੋਂ ਤੇਜ਼ ਟੱਚ ਹੋ ਗਿਆ ਸ਼ੀਲੂ ਤੇ ਸਾਜੀ। ਓ ਸੱਸੇ ਨਾਲ ਸ਼ੀਲੂ, ਸੱਸੇ ਨਾਲ ਹਾਜੀ, ਕੱਕੇ ਨਾਲ ਕਬੱਡੀ, ਜੱਜੇ ਨਾਲ ਜੱਫਾ, ਲੱਲੇ ਨਾਲ ਲੱਡੂ, ਪੱਪੇ ਨਾਲ ਪੁਆਇੰਟ, ਕੱਕੇ ਨਾਲ ਕੈਮਰਾ, ਸੱਸੇ ਨਾਲ ਹੋਸ਼। ਫੇਰ ਸਮੇਂ ਓ ਕਬੱਡੀ, ਕਬੱਡੀ,
ਕਬੱਡੀ।
ਭੂਰੀ ਆ ਗਿਆ, ਗੁਰਦੀਪ ਭੂਰੀ, ਆ ਛੰਨਾ ਦੀ ਧਰਤੀ ਦਾ, ਤੇ ਦੂਸਰੇ ਪਾਸੇ ਆ ਕਬੱਡੀ ਦਾ ਸਪਾਈਡਰਮੈਨ ਇਸ ਸਮੇਂ ਇੰਦਰਜੀਤ ਕਲਸੀਆ ਤੇ ਛੰਨਾ ਵਾਲਾ ਭੂਰੀ ਨਹੀਂ ਹੱਥ ਡਿੱਗਦੀ। ਸ਼ਕਰਪੁਰ ਦੀ ਧਰਤੀ ਦਾ। ਅਗਲੀ ਕਬੱਡੀ ਇਸ ਸਮੇਂ ਆਜ਼ਾਦ ਪੰਜਾਬ ਕੇਸਰੀ ਕਬੱਡੀ ਕਲੱਬ ਵੱਲੋਂ ਤੇ ਸ਼ੀਲੂ, ਆ ਸ਼ੀਲੂ ਤੇ ਸ਼ਾਜੀ ਦੇ ਸ਼ੀਲੂ, ਆ ਟੱਕਰ ਸਿਰੇ ਦੀ। ਓ ਵਾਹ ਸ਼ੀਲੂ, ਨਹੀਂ ਰੀਸਾਂ ਤੇਰੀਆਂ।
ਆ ਮੁੜ ਕੇ ਵੇਖਿਓ, ਆਹ ਰੇਡ ਭੁਲੇਖਾ ਪਾਉਂਦੀ ਇਹਦੀ ਰਸ਼ੀਅਨ ਗੰਨਾਂ ਦਾ। ਆਹ ਪਾਸਾ ਪਲਟ ਦਿੰਦਾ ਗੁਰਦੀਪ ਭੂਰੀ, ਕਹਿੰਦੇ ਛੰਨਾ ਦਾ। ਪੁਆਇੰਟ ਗੁਰਦੀਪ ਭੂਰੀ ਦਾ, ਸੈਕਿੰਡ ਸੈਮੀ।